ਹਾਂ ਬੇਟਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਬੇਟਾ ਆਪਣੇ 7 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ ਆਪਾਂ। ਮਹੱਤਮ ਦਾ ਸਵਾਲ ਆ, ਸ਼ਾਬਦਿਕ ਸਵਾਲ ਹੈ। ਤਾਂ ਧਿਆਨ ਨਾਲ ਪਹਿਲਾਂ ਸਵਾਲ ਨੂੰ ਸਮਝਣਾ। ਉਹ ਵੱਡੀ ਤੋਂ ਵੱਡੀ ਸੰਖਿਆ ਪਤਾ ਕਰੋ ਜਿਹੜੀ 60, 75 ਅਤੇ 90 ਨੂੰ ਪੂਰਾ ਪੂਰਾ ਵੰਡੇ। ਤਾਂ ਬੇਟਾ 60, 75 ਅਤੇ 90 ਨੂੰ ਪੂਰਾ ਪੂਰਾ ਵੰਡੇ। ਜਦੋਂ ਬੇਟਾ ਇੱਕ ਮੋਟਾ ਜਿਹਾ ਫੰਡਾ ਚੇਤੇ ਰੱਖਣਾ, ਜਦੋਂ ਟਰਮ ਵੱਡੀ ਤੋਂ ਵੱਡੀ ਯੂਜ਼ ਹੁੰਦਾ ਉਦੋਂ ਜ਼ਿਆਦਾਤਰ ਕੇਸਾਂ 'ਚ ਮਹੱਤਮ ਸਮਾਵਰਤਕ ਪੁੱਛਿਆ ਹੁੰਦਾ ਆ, ਠੀਕ ਹੈ। ਤਾਂ ਉਹ ਵੱਡੀ ਤੋਂ ਵੱਡੀ ਸੰਖਿਆ ਜਿਹੜੀ ਇਹਨਾਂ ਨੂੰ ਪੂਰਾ ਪੂਰਾ ਵੰਡ ਦੇਵੇ, ਅਸੀਂ ਮਹੱਤਮ ਸਮਾਵਰਤਕ ਕੱਢਣਾ ਇਹਨਾਂ ਤਿੰਨਾਂ ਦਾ, ਠੀਕ ਹੈ। ਤਾਂ 60 ਤੇ 75 ਤੇ 90 ਆ, ਆਪਾਂ ਪਹਿਲੇ ਦੋ ਸੰਖਿਆਵਾਂ ਲੈ ਲੈਂਦੇ ਆ, 75 ਨੂੰ ਵਿੱਚ ਰੱਖ ਲੈਂਦੇ ਆ, 60 ਤੇ ਭਾਗ ਕਰਦੇ ਆ, 60 ਏਕਮ 60, 15 ਆ ਗਏ, ਇਧਰੋਂ 60 ਨੂੰ ਵਿੱਚ ਲੈ ਆਉਂਦੇ ਆ, 15 ਚੌਕੀ 60, ਜਿੱਥੇ 0 ਬਚ ਗਈ ਉਹ ਆ ਉੱਤਰ ਹੁੰਦਾ ਦੋ ਸੰਖਿਆਵਾਂ ਦਾ, ਤਾਂ ਆ ਆ ਗਿਆ। ਹੁਣ ਇੱਕ 15 ਰਹਿ ਗਿਆ ਤੇ ਇੱਕ 90 ਰਹਿ ਗਿਆ। ਹੁਣ 90 ਨੂੰ ਵਿੱਚ ਰੱਖੋ ਤੇ 15 ਦੇ ਉੱਤੇ ਕਰ ਦਿਓ, 15 ਛੀਕੀ 90, ਜਿੱਥੇ 0 ਬਚ ਗਈ ਤਾਂ ਜਿਹੜਾ ਭਾਜਕ ਹੁੰਦਾ ਉਹ ਉੱਤਰ ਹੁੰਦਾ। ਇਹਦਾ ਮਹੱਤਮ ਸਮਾਵਰਤਕ ਕਿੰਨਾ ਆ ਗਿਆ? 15। 15 ਜਿਹੜਾ ਆ ਵੱਡੀ ਤੋਂ ਵੱਡੀ ਸੰਖਿਆ ਜਿਹੜੀ 60 ਨੂੰ ਵੀ ਪੂਰਾ ਵੰਡਦੀ, 75 ਨੂੰ ਵੀ ਤੇ 90 ਨੂੰ ਵੀ ਪੂਰਾ ਪੂਰਾ ਵੰਡਦੀ ਆ। ਤਾਂ ਹੁਣ ਬੇਟਾ ਇਸ ਐਕਸਰਸਾਈਜ਼ ਦਾ ਲਾਸਟ ਸਮ ਆ ਗਿਆ। ਕਹਿੰਦਾ ਤਿੰਨ ਡਰੰਮਾਂ ਦੇ ਵਿੱਚ 36 ਲੀਟਰ, 45 ਲੀਟਰ ਤੇ 72 ਲੀਟਰ ਦੁੱਧ ਹੈ। ਉਹ ਵੱਡੇ ਤੋਂ ਵੱਡਾ ਬਰਤਨ ਦੱਸੋ ਜਿਹੜਾ ਤਿੰਨਾਂ ਡਰੰਮਾਂ ਦੇ ਦੁੱਧ ਨੂੰ ਪੂਰੀ ਤਰ੍ਹਾਂ ਨਾਲ ਮਾਪ ਸਕੇ। ਤਾਂ ਬੇਟਾ ਉਹ ਵੱਡੇ ਤੋਂ ਵੱਡਾ ਮੈਂ ਤੁਹਾਨੂੰ ਦੱਸਤਾ ਸੀ, ਜਿੱਥੇ ਵੱਡੇ ਤੋਂ ਵੱਡਾ ਟਰਮ ਹੋਵੇ ਉੱਥੇ ਦਿਮਾਗ ਲੜਾ ਲੈਣਾ ਵੀ ਮਹੱਤਮ ਤਾਂ ਨਹੀਂ ਪੁੱਛਦਾ ਪਿਆ। ਤਾਂ ਬੇਟਾ ਮਹੱਤਮ ਸਮਾਵਰਤਕ ਹੀ ਪੁੱਛਦਾ ਪਿਆ। ਅਸੀਂ ਇਹਦਾ ਮਹੱਤਵ ਕੱਢਾਂਗੇ। 45 ਆ ਤਿੰਨ ਰਕਮਾਂ ਨਾ, ਤਾਂ 36 ਤੇ 45, 45 ਨੂੰ ਵਿੱਚ ਰੱਖ ਲੈਂਦੇ ਆ, 36 ਤੇ ਕਰ ਦਿੰਦੇ ਆ, 36 ਏਕਮ 36 ਤੇ 9, 15 ਚੋਂ 6 ਗਏ 9, ਹੁਣ 36 ਵਿੱਚ ਆ ਗਿਆ, 9 ਚੌਕਾ 36। ਹੁਣ ਬੇਟਾ ਜਿੱਥੇ 0 1 ਨਾ ਆ ਤੇ ਇੱਕ ਸੰਖਿਆ ਸਾਡੀ 72 ਰਹਿ ਗਈ ਸੀ, 72 ਨੂੰ ਵਿੱਚ ਰੱਖੋ, 9 ਤੇ ਭਾਗ ਕਰ ਦਿਓ, 9 8 72 0, ਤਾਂ ਜਿੱਥੇ 0 ਆਉਂਦੀ ਹੈ ਜਿਹਦਾ ਜਿਹੜਾ ਭਾਜਕ ਹੁੰਦਾ ਉਹ ਸਾਡਾ ਮਹੱਤਮ ਸਮਾਵਰਤਕ ਹੁੰਦਾ। ਤਾਂ 9 ਮਹੱਤਮ ਸਮਾਵਰਤਕ ਉੱਤਰ ਆ ਗਿਆ। ਤੁਸੀਂ ਦੇਖੋ ਬੇਟਾ, 9 36 ਨੂੰ ਉਹ ਚੌਕਾ 36, 9 5 45 ਤੇ 9 8 72, ਤਿੰਨਾਂ ਨੂੰ ਪੂਰਾ ਪੂਰਾ ਵੰਡਦਾ ਪਿਆ ਆ। ਸੋ ਬੇਟਾ ਅਲਟੀਮੇਟਲੀ ਆਪਾਂ ਇਹ ਵਿਧੀ ਹੀ ਲਗਾਉਣੀ ਹੁੰਦੀ ਹੈ ਭਾਗ ਵਿਧੀ ਮਹੱਤਮ ਕੱਢਣ ਦੇ ਲਈ। ਤਾਂ ਤੁਹਾਨੂੰ ਸਾਰਾ ਕਨਸੈਪਟ ਆ ਜਿਹੜਾ ਕਲੀਅਰ ਹੋ ਗਿਆ, ਇਹਦੇ ਨਾਲ ਹੀ ਇਹ ਨੰਬਰੀ ਵੀ ਕੰਪਲੀਟ ਹੋ ਗਈ। ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।